ਪਹਿਲੀ ਵਾਰ ਯਾਨੀ ਚਿੱਟੇ ਦੀ ਤਸਕਰ ਔਰ ਚਿੱਟੇ ਦੀ ਆਦੀ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਮੰਨ ਚੁੱਕੀ ਹੈ। ਇੱਕ DSP ਤੱਕ ਦਾ ਨਾਮ ਲੈ ਦਿੱਤਾ ਹੈ। ਕਿਹੜੇ DSP ਦਾ ਨਾਮ ਲਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਬਹੁਤ ਵੱਡੇ ਵੱਡੇ ਖੁਲਾਸੇ ਕਰ ਰਹੀ ਹੈ, ਆਪਣੇ ਮੂੰਹੋਂ ਕਰ ਰਹੀ ਹੈ। ਉਹਨਾਂ ਦੀ ਜ਼ਬਾਨੀ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ DSP ਸਾਹਿਬ ਨੇ, ਉਹ ਪੰਜਾਬ ਦੇ ਕਿਹੜੇ DSP ਸਾਹਿਬ ਨੇ ਜਿਨ੍ਹਾਂ ਦੀ ਬਦੌਲਤ ਉਹਨੂੰ ਚਿੱਟੇ ਦੇ ਨਾਲ ਜੋੜਿਆ ਗਿਆ ਔਰ ਚਿੱਟੇ ਦਾ ਜਿਹੜਾ ਨਸ਼ਾ ਉਹ ਕਿਵੇਂ ਕਰਨ ਲਾ ਦਿੱਤਾ ਗਿਆ ਔਰ ਜਿਵੇਂ ਚਿੱਟੇ ਦੇ ਦਲਦਲ ਦੇ ਵਿੱਚ ਬੰਦਾ ਜਾਂਦਾ ਹੈ, ਪੂਰੀ ਤਰ੍ਹਾਂ ਉਹ ਆਪਣੀ ਜ਼ਬਾਨੀ ਦੱਸੂਗੀ। ਉਸ ਤੋਂ ਬਾਅਦ ਇੱਕ ਬਹੁਤ ਵੱਡੀ ਅਪਡੇਟ ਜਿਹੜੀ ਹੋਰ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਕਸਰ ਤੁਸੀਂ ਵੇਖਿਆ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਦੁਆਰਾ ਇੱਕ ਬਹੁਤ ਵੱਡਾ ਐਕਸ਼ਨ ਚੱਲ ਰਿਹਾ, ਜਿਹੜਾ ਕਿ ਨਾਲ ਨਾਲ ਕਹਿੰਦੇ ਸਾਡਾ ਬੁਲਡੋਜ਼ਰ ਵੀ ਚੱਲ ਰਿਹਾ, ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਫੜੇ ਜਾ ਰਹੇ ਨੇ। ਜਿਵੇਂ ਕਿ ਅੱਜ ਇੱਕ ਨੌਜਵਾਨ ਫੜਿਆ ਗਿਆ ਚਿੱਟੇ ਦੇ ਨਾਲ, ਸੱਤ ਕਰੋੜ ਤੱਕ ਦਾ ਚਿੱਟਾ ਦੱਸਿਆ ਜਾ ਰਿਹਾ ਉਹਦੇ ਕੋਲੋਂ ਫੜਿਆ ਗਿਆ, ਉਹ ਵੀ ਇੱਕ ਮੁਲਾਜ਼ਮ ਸੀ। ਔਰ ਦੂਜੇ ਪਾਸੇ ਕਾਂਸਟੇਬਲ ਜਿਹੜੀ ਬਠਿੰਡੇ ਫੜੀ ਜਾਂਦੀ ਹੈ, ਉਹਦਾ ਜਿਹੜਾ ਵਿਵਾਦ ਛਿੜਿਆ ਪੰਜਾਬ ਦੇ ਵਿੱਚ, ਉਹ ਟ੍ਰੈਂਡ ਕਰ ਚੁੱਕਿਆ। ਅਕਸਰ ਤੁਸੀਂ ਵੇਖਦੇ ਹੋ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ, ਉਸ ਵੀਡੀਓ ਨੇ ਇੱਕ ਐਸਾ ਟ੍ਰੈਂਡ ਦਾ ਯਾਨੀ ਮਾਹੌਲ ਬਣਾ ਦਿੱਤਾ, ਚਾਰੇ ਪਾਸੇ ਅਮਨਦੀਪ ਕੌਰ ਬਠਿੰਡੇ ਵਾਲੀ ਦਾ ਨਾਮ ਵਰਸ ਰਿਹਾ ਕਿ ਚਿੱਟੇ ਦੇ ਨਾਲ ਫੜੀ ਗਈ ਹੈ ਔਰ ਸੀਐਮ ਭਗਵੰਤ ਮਾਨ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਕਰ ਦੇਣ। ਔਰ ਹੁਣ ਪਹਿਲੀ ਵਾਰ ਜਿਹੜੇ ਕੈਮਰੇ ਦੇ ਸਾਹਮਣੇ ਮੰਨੀ ਹੈ, ਪੂਰਾ ਸੱਚ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਔਰ DSP ਕੌਣ ਨੇ, ਸੁਣੋ ਜਰਾ।
ਬਕਾਇਦਾ ਬਾਹਰ ਹੋ ਕੇ ਆਪਣੀ ਪ੍ਰਾਈਵੇਟ ਜੌਬ ਕਰਨ ਲੱਗ ਗਈ, ਬਾਹਰ ਪੀਜੀ 'ਚ ਰਹਿਣ ਲੱਗ ਗਈ। ਛੇ ਮਹੀਨੇ ਪ੍ਰਾਈਵੇਟ ਜੌਬ ਕੀਤੀ ਵੈਸਟਰਨ ਮਾਲ। ਉਸ ਤੋਂ ਬਾਅਦ ਮੈਨੂੰ ਮੇਰਾ ਸੰਪਰਕ ਰੁਪਿੰਦਰ ਮਾਨ ਦੀ ਕੁੜੀ ਨਾਲ ਹੋਇਆ। ਉਹਨਾਂ ਨੇ ਮੈਨੂੰ ਅਮਨ ਨਾਲ ਮਿਲਾਇਆ, ਜੋ ਕਿ ਆਪਣੇ ਆਪ ਨੂੰ ਕਾਂਗਰਸ ਐਮਐਲਏ ਦਾ ਮੁੰਡਾ ਕਹਾਉਂਦਾ ਸੀ। ਪਰ ਮੈਨੂੰ ਕਿਸੇ ਨੇ ਮਿਲਵਾਇਆ ਸੀ। ਰੁਪਿੰਦਰ ਕੁੜੀ ਸੀਗੀ ਜੋ ਕਿ ਮੈਰਿਡ ਸੀਗੀ, ਉਹਦਾ ਡਿਵੋਰਸ ਹੋਇਆ ਸੀ, ਲੁਧਿਆਣੇ ਵੇਰਕਾ ਮਿਲਕ ਪਲਾਂਟ ਕੋਲ ਰਹਿੰਦੀ ਸੀ। ਉਹਨੇ ਮੈਨੂੰ ਅਮਨ ਨਾਮ ਦੇ ਮੁੰਡੇ ਨਾਲ ਬੁਲਾਇਆ ਜਲੰਧਰ ਬਾਈਪਾਸ। ਮੈਨੂੰ ਰੁਪਿੰਦਰ ਦੀ ਕਿਸੇ ਘਰ ਤਬੀਅਤ ਖਰਾਬ ਹੋ ਗਈ, ਅਮਨ ਮੈਨੂੰ ਜ਼ਬਰਦਸਤੀ ਤਰਨ ਤਾਰਨ ਲੈ ਗਿਆ ਵੀ ਆਪਾਂ ਦਰਬਾਰ ਸਾਹਿਬ ਵੀ ਮੱਥਾ ਟੇਕਣ ਜਾਣਾ। ਇਨੋਵਾ ਗੱਡੀ ਸੀ, ਚਾਰ ਨੰਬਰ ਸੀ, ਸਿਲਵਰ ਰੰਗ ਦੀ। ਉੱਥੇ ਜਾ ਕੇ ਦਲਜੀਤ ਢਿੱਲੋਂ ਨੂੰ ਮਿਲੇ, ਜਿਨ੍ਹਾਂ ਦੀ ਮੈਂ ਲੋਕੇਸ਼ਨ ਵੀ ਦੱਸਦੀ ਆਈਸੀਆਈ ਬੈਂਕ ਦੇ ਕੋਲੇ ਬਾਜ਼ਾਰ 'ਚ ਘਰ ਆ। ਉਹ ਕਪਤਾਨ ਨੂੰ ਪੁਲਿਸ ਲਿਖਿਆ ਹੋਇਆ। ਘਰ ਦੇ ਬਾਹਰ ਸਰਕਾਰੀ ਕੋਠੀ ਸੀ, ਉੱਥੇ ਅੰਦਰ ਲੈ ਗਿਆ। ਪਹਿਲਾਂ ਜਾਂਦਿਆਂ ਨੂੰ ਕੋਲਡ ਡਰਿੰਕ ਪਿਲਾਈ ਤੇ ਰੋਟੀ ਖਿਲਾਈ। ਉਸ ਤੋਂ ਬਾਅਦ ਉਹਨੇ ਮੇਰੇ ਅੱਗੇ ਨਸ਼ੇ ਦੀ ਡੱਲੀ ਧਰਤੀ ਹੀਰੋਇਨ ਦੀ। ਮੈंने ਇਹ ਗੱਲ ਕਹੀ ਵੀ ਤੁਸੀਂ ਕਦੀ ਪੀਤਾ, ਟਰਾਈ ਕੀਤਾ? ਅੱਜ ਕੱਲ੍ਹ ਕੁੜੀਆਂ ਦਾ ਕਹਿੰਦਾ ਟ੍ਰੈਂਡ ਆ ਵੀ ਹਾਂ ਫੈਸ਼ਨ ਹੋ ਗਿਆ, ਵੀ ਤੁਸੀਂ ਵੀ ਪੀ ਕੇ ਦੇਖੋ। ਜਿਹੜਾ ਕਿ ਉਹਦੇ ਘਰ ਰੋਟੀ ਬਣਾਉਂਦਾ ਸੀ ਅਸ਼ੋਕ ਨਾਮ ਦਾ ਬੰਦਾ, ਉਹਨੇ ਫਿਰ ਮੈਨੂੰ ਰੈਪ ਪੇਪਰ ਤੇ ਲਾਈਟਰ ਲਿਆ ਕੇ ਦਿੱਤਾ। ਜਿਹੜਾ ਦਲਜੀਤ ਢਿੱਲੋਂ ਸੀ, ਉਹਨੇ ਮੈਨੂੰ ਪੀਣਾ ਸਿਖਾਇਆ। ਉਸ ਤੋਂ ਬਾਅਦ ਰਾਤ ਨੂੰ ਅਸੀਂ ਵਾਪਿਸ ਆ ਗਏ। ਦਲਜੀਤ ਨੇ ਮੈਨੂੰ ਥੋੜਾ ਜਿਹਾ ਨਸ਼ਾ ਵੀ ਦਿੱਤਾ।
ਉਹਨੇ ਮੈਨੂੰ ਆਪਣਾ ਨੰਬਰ ਦਿੱਤਾ ਵੀ ਹਾਂ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਆ ਜਿਓ। ਪੰਦਰਾਂ ਵੀਹ ਦਿਨ ਬਾਅਦ ਜਦੋਂ ਮਤਲਬ ਮੈਂ ਨਸ਼ੇ ਦੀ ਆਦੀ ਹੋ ਗਈ, ਲੈਣ ਲੱਗ ਗਈ ਸ਼ੌਂਕ ਸ਼ੌਂਕ 'ਚ, ਮਤਲਬ ਮੈਂ ਉਹਨੂੰ ਕਾਲ ਕੀਤੀ, ਉਹ ਮੈਨੂੰ ਕਹਿੰਦਾ ਆਪਣੀ ਫਰੈਂਡ ਰੁਪਿੰਦਰ ਕੌਰ ਨੂੰ ਵੀ ਨਾਲ ਲੈ ਕੇ ਆਈ। ਮੈਂ ਲੈ ਗਈ ਉਹਨੂੰ, ਬਾਈਪਾਸ ਚਲੇ ਗਏ ਅਸੀਂ। ਤਕਰੀਬਨ ਉੱਥੇ ਸਾਢੇ ਸੱਤ ਵਜੇ ਪਹੁੰਚੇ। ਉਹਦਾ ਗਨਮੈਨ ਅੱਗੋਂ ਕਰੀਮ ਕਲਰ ਦੀ ਸਕਾਰਪੀਓ 'ਚ ਲੈਣ ਆਇਆ, ਜਿਹਦੇ ਤੇ ਬਲੈਕ ਕਲਰ ਦੀ ਜਾਲੀਆਂ ਲੱਗੀ ਸੀ, ਨੀਲੀ ਬੱਤੀ ਲੱਗੀ ਸੀ ਗੱਡੀ 'ਚ। ਉਹ ਘਰੇ ਲੈ ਗਿਆ। ਉਹਨੇ ਬੀਅਰ ਨੂੰ ਫੋਰਸ ਕੀਤਾ ਵੀ ਹਾਂ, ਤੁਸੀਂ ਬੀਅਰ ਪੀਓ, ਪਰ ਅਸੀਂ ਕਿਹਾ ਅਸੀਂ ਨਹੀਂ ਪੀਣੀ। ਫਿਰ ਉਹਨੇ ਸਾਨੂੰ ਚਿੱਟੇ ਦੀ ਡਲੀ ਦਿੱਤੀ, ਅਸੀਂ ਦੋਨਾਂ ਨੇ ਲਾਇਆ। ਫਿਰ ਉਹ ਮੈਨੂੰ ਉੱਪਰ ਸੈਕਸ ਦੇ ਬੇਸ ਤੇ ਲੈ ਗਿਆ ਵੀ ਹਾਂ, ਜ਼ਬਰਦਸਤੀ ਸੈਕਸ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਵੇਰੇ ਅਸੀਂ ਨੀਚੇ ਆ ਗਏ। ਉਹਨੇ ਮੈਨੂੰ ਕਿਹਾ ਕਿ ਹਾਂ, ਮੈਂ ਤੈਨੂੰ ਥੋੜਾ ਜਿਹਾ ਨਸ਼ਾ ਦਿੰਦਾ। ਮੈਂ ਕਿਹਾ ਇਹਦੇ ਨਾਲ ਸਾਡਾ ਕੁਝ ਨਹੀਂ ਬਣਨਾ, ਵੀ ਹਾਂ, ਮੈਨੂੰ ਹੋਰ ਨਸ਼ੇ ਦੀ ਲੋੜ ਆ। ਉਹਨੇ ਕਿਹਾ ਵੀ ਮੈਂ ਤੈਨੂੰ ਕੰਡੇ ਨਾਲ ਪੰਜ ਗ੍ਰਾਮ ਤੋਲ ਕੇ ਦਿੰਦਾ। ਉਹ ਕੀ ਫਿਰ ਮੈਨੂੰ ਆਪਣੇ ਰੂਮ ਚ ਉੱਪਰ ਲੈ ਗਿਆ, ਸਟੋਰ ਸੀਗਾ ਉੱਥੇ। ਉਹਨੇ ਮੈਨੂੰ ਨਸ਼ਾ ਦਿਖਾਇਆ, ਦਿੱਤਾ। ਉਸ ਤੋਂ ਬਾਅਦ ਉਹਨੇ ਸਾਨੂੰ ਬੱਸ ਚੜਾਤਾ ਅਸ਼ੋਕ ਨੇ। ਫਿਰ ਕਹਿੰਦਾ ਕਿ ਹਾਂ, ਜਦੋਂ ਹੁਣ ਤੂੰ ਨਸ਼ਾ ਲੈਣ ਆਉਣਾ, ਮੈਂ ਪੈਸਿਆਂ ਦਾ ਦੇਣਾ ਮੈਂ।
ਤਾਂ ਦੇਖਿਆ ਕਹਾਣੀ ਕਿੱਧਰ ਚੱਲ ਗਈ ਹੈ। ਚਿੱਟੇ ਦੇ ਨਾਲ ਪਹਿਲਾਂ ਆਦੀ ਬਣਾਇਆ ਜਾਂਦਾ। ਇੱਕ DSP ਦਾ ਗਨਮੈਨ ਬੱਤੀ ਵਾਲੀ ਗੱਡੀ ਦੇ ਵਿੱਚ ਆਉਂਦਾ ਹੈ, ਉਹ ਨਾਲ ਲੈ ਜਾਂਦਾ ਹੈ ਔਰ ਉਸ ਤੋਂ ਬਾਅਦ ਉਹ ਕਹਿੰਦੀ ਵੀ ਪਹਿਲਾਂ ਮੈਨੂੰ ਵੀਹ ਰੁਪਏ ਆਉਂਦੇ, ਉਸ ਤੋਂ ਬਾਅਦ ਇੱਕ ਡਲੀ ਚਿੱਟੇ ਦੀ, ਯਾਨੀ ਇੱਕ ਹੈਰੋਇਨ ਦੀ ਕਹਿ ਲਓ, ਉਹ ਧਰ ਦਿੰਦੇ ਨੇ। ਉਸ ਤੋਂ ਬਾਅਦ ਕਹਿੰਦੀ ਮੈਨੂੰ ਗਲਤ ਕੰਮ ਕਰਨ ਦੇ ਲਈ ਇੱਕ ਉੱਪਰ ਰੂਮ ਦੇ ਵਿੱਚ ਲੈ ਕੇ ਜਾਂਦਾ, ਫਿਰ ਮੈਂ ਆਦੀ ਹੋ ਜਾਂਦੀ ਆ। ਫਿਰ ਮੈਨੂੰ ਕਹਿੰਦਾ ਹੁਣ ਮੈਂ ਤੈਨੂੰ ਪੈਸਿਆਂ ਦਾ, ਤੇਰੇ ਪੈਸਿਆਂ ਦੇ ਚਿੱਟੇ ਦੇ ਨਾਲ ਤੂੰ ਜਿਹੜਾ ਕਿ ਹੁਣ ਆਪਣਾ ਗੁਜ਼ਾਰਾ ਕਰੇਂਗੀ। ਯਾਨੀ ਮਾਹੌਲ ਦੇਖੋ ਕਿੱਥੋਂ ਤੱਕ ਪਹੁੰਚਦਾ ਹੈ। ਔਰ ਹੁਣ ਇਹ ਕੁੜੀ ਕੌਣ ਹੈ, ਸੁਣ ਲਓ ਜਰਾ ਧਿਆਨ ਦੇ ਨਾਲ, ਕਿਉਂਕਿ ਬਹੁਤ ਸਾਰੀ ਲੋੜ ਹੈ ਸੁਣਨ ਦੀ। ਇਹ ਪੰਜਾਬ ਦੇ ਵਿੱਚ ਇੱਕ ਪੀੜਤ ਕੁੜੀ ਹੈ ਜਿਹੜੀ DSP ਨੇ ਕਿਵੇਂ ਲਾਇਆ ਨਸ਼ੇ ਤੇ, ਸੁਣੋ ਪੀੜਤ ਦੀ ਜ਼ੁਬਾਨੀ। ਇਹਦੀ ਜਿਹੜੀ ਲਿਖਤ ਹੈ ਇਹ ਤੁਸੀਂ ਦੇਖ ਵੀ ਸਕਦੇ ਹੋ। ਇਹ ਕੁੜੀ ਪੰਜਾਬ ਦੀ ਆ। ਪੰਜਾਬ ਦੇ ਜਿਹੜੇ ਸਾਡੇ ਅਕਸਰ ਭਗਵੰਤ ਮਾਨ ਦਾ ਵੀ ਬਿਆਨ ਆ ਗਿਆ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ, ਯਾਨੀ ਇੱਕ ਬਹੁਤ ਵੱਡਾ ਉਪਰਾਲਾ ਸਰਕਾਰ ਬੰਨੀਓ ਤਾਂ ਹੋ ਚੁੱਕਿਆ। ਚਾਹੇ ਸਾਡਾ ਕੋਈ ਮੁਲਾਜ਼ਮ ਹੈ, ਚਾਹੇ ਸਾਡਾ ਕੋਈ ਲੀਡਰ ਹੈ, ਅਸੀਂ ਹੁਣ ਨਹੀਂ ਛੱਡਾਂਗੇ। ਕਿਉਂ? ਕਿਉਂਕਿ ਇੱਕ ਤਾਂ ਵਕਤ ਸਾਡਾ ਬਿਲਕੁਲ ਨਜ਼ਦੀਕ ਆ ਜਿਹੜਾ ਕਿ ਦੋ ਹਜ਼ਾਰ ਸਤਾਈ ਵਾਲਾ, ਉਹ ਸਾਰੇ ਜਾਣਦੇ ਹੋ। ਚਾਹੇ ਸਾਡੀ ਪਾਰਟੀ ਨੂੰ ਜੋ ਕਰਨਾ ਪਵੇ ਉਹ ਕਰੂਗੀ। ਯਾਨੀ ਅਸੀਂ ਵੀ ਚਾਹੁੰਦੇ ਹਾਂ ਪੰਜਾਬ ਦੇ ਪ੍ਰਤੀ ਜੇਕਰ ਵੱਡਾ ਖੁਲਾਸਾ ਕਰਦੀ ਹੈ ਸਰਕਾਰ ਆਪਣੀ ਤਰਫ ਤੋਂ, ਆਪਣੇ ਮੁਲਾਜ਼ਮਾਂ ਦੀ ਪੋਲ ਵੀ ਖੁੱਲ ਰਹੀ ਹੈ, ਬਹੁਤ ਸਾਰੇ ਮੁਲਾਜ਼ਮਾਂ ਤੇ ਐਕਸ਼ਨ ਵੀ ਚੱਲ ਰਿਹਾ। ਅਮਨਦੀਪ ਕੌਰ ਬਠਿੰਡੇ ਵਾਲੀ, ਉਹਨਾਂ ਦੇ ਉੱਤੇ ਕੀ ਐਕਸ਼ਨ ਚੱਲ ਰਿਹਾ? ਹਲੇ ਤੱਕ ਉਹਨਾਂ ਦੇ ਘਰ ਤੇ ਕੋਈ ਬੁਲਡੋਜ਼ਰ ਨਹੀਂ ਗਿਆ। ਔਰ ਪੂਰੇ ਪੰਜਾਬ ਦੀ ਇੱਕੋ ਹੀ ਆਵਾਜ਼ ਹੈ ਕਿ ਪੰਜਾਬ ਦੀ ਜਨਤਾ ਇਹ ਚਾਹੁੰਦੀ ਹੈ ਕਿ ਅਮਨਦੀਪ ਕੌਰ ਕਾਂਸਟੇਬਲ ਬਠਿੰਡੇ ਵਾਲੀ, ਜਿਹੜੀ ਚਿੱਟੇ ਸਮੇਤ ਕਾਲੀ ਥਾਰ ਦੇ ਵਿੱਚ ਫੜੀ ਜਾਂਦੀ ਹੈ, ਤਾਂ ਉਹਦੇ ਘਰ ਤੱਕ ਹਾਲੇ ਤੱਕ ਬੁਲਡੋਜ਼ਰ ਨਹੀਂ ਗਿਆ, ਉਹਦਾ ਕੌਲਾ ਤੱਕ ਨਹੀਂ ਢਾਇਆ। ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀ ਇੱਕ ਵਿਰੋਧਤਾ ਇਸ ਗੱਲ ਦੀ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਔਰ ਬਾਕੀ ਗੌਰਵ ਯਾਦਵ ਡੀਜੀਪੀ, ਸਤਿਕਾਰਯੋਗ ਸਾਡੇ ਪੁਲਿਸ ਮਹਿਕਮੇ ਦੇ ਬਹੁਤ ਵੱਡੇ ਅਫਸਰ ਨੇ, ਉਹਨਾਂ ਨੂੰ ਵੀ ਅਪੀਲ ਕਰ ਰਹੀ ਹੈ ਪੰਜਾਬ ਦੀ ਜਨਤਾ ਕਿ ਤੁਸੀਂ ਬਹੁਤ ਤੋਂ ਬਹੁਤ ਵੱਡਾ ਐਕਸ਼ਨ ਲੈ ਕੇ ਸਰਕਾਰ ਵੀ ਆਪਣਾ ਯੋਗਦਾਨ ਦਿੰਦੇ ਹੋਏ, ਜਿਵੇਂ ਕਿ ਸੀਐਮ ਮਾਨ ਦਾ ਬਿਆਨ ਤਾਂ ਆ ਜਾਂਦਾ ਕਿ ਅਸੀਂ ਸਾਡੇ ਮੁਲਾਜ਼ਮਾਂ ਤੱਕ ਨੂੰ ਨਹੀਂ ਛੱਡਾਂਗੇ ਔਰ ਨਾ ਹੀ ਕਿਸੇ ਲੀਡਰ ਨੂੰ ਛੱਡਾਂਗੇ, ਔਰ ਦੂਸਰੇ ਪਾਸੇ ਉੱਤੇ ਹਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਉਹਦੇ ਘਰ ਦੇ ਉੱਤੇ, ਉਹ ਵੀ ਜਿਉਂ ਦੀ ਤਿਉਂ ਉਹਦੀ ਹਵੇਲੀ ਖੜੀ ਹੈ। ਔਰ ਇਹ ਕੁੜੀ ਕੌਣ ਸੀ? ਇਹ ਕੁੜੀ ਪੰਜਾਬ ਦੀ ਕੋਹ ਪੀੜਤ ਕੁੜੀ ਹੈ ਜਿਹਨੂੰ ਸ਼ਿਕਾਰ ਕੀਤਾ ਗਿਆ ਇੱਕ ਚਿੱਟੇ ਦੇ ਨਾਲ ਔਰ ਇੱਕ ਮੁਲਾਜ਼ਮ ਦੁਆਰਾ ਕੀਤਾ ਗਿਆ। ਇਹਨੇ ਆਪ ਦੱਸਿਆ ਕਿ ਜਿਹੜੀ ਨੀਲੀ ਬੱਤੀ ਵਾਲੀ ਗੱਡੀ ਆਉਂਦੀ ਹੈ ਤੇ ਉਹਦਾ ਗਨਮੈਨ ਮੈਨੂੰ ਲੈ ਕੇ ਜਾਂਦਾ, ਫਿਰ ਉਸ ਤੋਂ ਬਾਅਦ ਮੈਨੂੰ ਗਲਤ ਕੰਮ ਕਰਨ ਦੇ ਲਈ ਵੀ ਯਾਨੀ ਉਕਸਾਇਆ ਜਾਂਦਾ। ਤਾਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਨਾ ਜਾਣੇ ਕਿੰਨੀਆਂ ਕੁੜੀਆਂ ਹੋਣਗੀਆਂ ਜਿਨ੍ਹਾਂ ਦੇ ਨਾਲ ਇੱਕ ਬੰਦੇ ਜਿਹੜੇ ਪੁਲਿਸ ਅਫਸਰ ਨੇ, ਬਹੁਤ ਸਾਰੇ ਜਿਹੜੇ ਗਲਤ ਬੰਦੇ ਨੇ, ਉਹਨਾਂ ਦੁਆਰਾ ਕੁਝ ਇਹੋ ਜਿਹੇ ਤਸ਼ੱਦਦ ਕੀਤੇ ਵੀ ਗਏ ਨੇ। ਇਹ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਟੋਰੀਆਂ ਪਈਆਂ ਨੇ, ਹਾਲਾਂਕਿ ਮੀਡੀਆ ਦੇ ਉੱਤੇ ਪ੍ਰੂਫ ਦੇ ਆਧਾਰ ਤੇ ਮੌਜੂਦ ਨੇ, ਜੇਕਰ ਤੁਸੀਂ ਸਰਚ ਕਰੋਗੇ ਤੁਹਾਨੂੰ ਬਹੁਤ ਸਾਰੀਆਂ ਮਿਲਣਗੀਆਂ। ਔਰ ਹੁਣ ਵੇਖੋ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ, ਹੁਣ ਇਸ ਤੇ ਜਿਹੜਾ ਐਕਸ਼ਨ ਹੋਣਾ ਉਹ ਤਾਂ ਹਲੇ ਬਾਕੀ ਹੈ। ਬਾਕੀ ਸਰਕਾਰ ਦੀ ਜਿਹੜੀ ਪ੍ਰਦਰਸ਼ਨ ਹੈ ਸਰਕਾਰ ਦਾ, ਉਹਦੇ ਨਾਲ ਪੰਜਾਬ ਦੇ ਲੋਕਾਂ ਦਾ ਬੜਾ ਸਹਿਯੋਗ ਹੈ, ਕਿਉਂਕਿ ਪੰਚਾਇਤਾਂ ਦੇ ਰੂਪ ਦੇ ਵਿੱਚ ਸਰਕਾਰ ਦਾ ਤੇ ਪੁਲਿਸ ਦਾ ਸਹਿਯੋਗ ਕਰ ਰਹੀ ਹੈ ਪੰਜਾਬ ਦੀ ਜਨਤਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।